ਬਾਰੋਂ ਆਈ ਬਾਰੋਂ ਬਟਾ ਦੇਣਗੇ ਐਕਸ਼ਨ ਵੀ ਤੁਹਾਡੇ ਵੱਲੋਂ ਅੱਜ ਐਕਸ਼ਨ ਕੀਤਾ ਗਿਆ ਫਤਿਹਗੜਾ ਆ ਜਾ ਰਿਹਾ ਚੁੱਕੀ ਪੂਰਾ ਖਾਮਾ ਉੱਪਰ ਇੱਕ ਇਸ ਤਰ੍ਹਾਂ ਦੇਖਦੇ ਸਾਰੇ ਐਕਸ਼ਨ ਮੈਂ ਡਿਸਟ੍ਰਿਕਟ ਚਾਈ ਪ੍ਰੋਡਕਸ਼ਨ ਅਫਸਰ ਹਾਂ ਉਦਾਸ ਕਰਦੋਂ ਸਰ ਮੈਂ ਅ ਬੜੀਦਰ ਪਹਿਲਾਂ ਵੀ ਆਪਾਂ ਵਾਕਾਵਾ ਤਵਾ ਦੇ ਚੈਕਿੰਗ ਕਰ ਰਹੇ ਹਾਂ ਫਤਿਹਗੜਾ ਚੂੜੀਆਂ ਸਰ ਆਪਾਂ ਸੇਫ ਸਕੂਲ ਵਾਹਨ ਦੇ ਅੰਦਰ ਵਾਕਾਵਾ ਸਕੂਲਾਂ ਦੀ ਤੇ ਅੰਡਰ ਦੇ ਬੱਚਿਆਂ ਦੀ ਅੱਜ ਚੈਕਿੰਗ ਕਰਦੇ ਪਏ ਸੀ ਪਦੇ ਘਰ ਚੂੜੀਆਂ ਆ ਕੇ ਮੈਨੂੰ ਤਾਂ ਇਸ ਗੱਲ ਦੀ ਬੜੀ ਹੈਰਾਨੀ ਹੋਈ ਕਿ ਜਿੰਨੇ ਵੀ ਅੰਡਰਏਜ ਬੱਚੇ ਨੇ ਕਿਸੇ ਕੋਲੋਂ ਆਪਾਂ ਨੇ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ ਡਾਕੂਮੈਂਟ ਹੀ ਕੋਈ ਨਹੀਂ ਹੈ ਜਿੰਨੂੰ ਰੋਕੋ ਪਹਿਲੀ ਗੱਲ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲੋ ਜਾਂ ਮੇਰੇ ਅੰਕਲ ਨਾਲ ਗੱਲ ਕਰ ਲੋ ਪਿੱਛਾ ਕੇ ਦਾ ਚੈੱਕਰਾਓ ਸੈਕੰਡਲੀ ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬੱਸਾਂ ਦੀ ਚੈਕਿੰਗ ਕੀਤੀ ਆ ਅੱਜ ਆਪਾਂ ਮੋਟਰਸਾਈਕਲ ਪਾਉਂਡ ਵੀ ਕੀਤੀ ਆ ਸੈਕੰਡਲੀ ਬੱਸਾਂ ਦੇ ਚਲਾਣ ਵੀ ਕੀਤੇ ਆ ਆਪਾਂ ਵੀਰਵਾਰ ਡੀਡੀਏ ਸਕੂਲ ਵਿੱਚ ਸੇਫ ਸਕੂਲ ਵਾਂ ਦਾ ਸੈਮੀਨਾਰ ਲਗਾਇਆ ਜਾ ਰਿਹਾ। ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਬਲਾਕ ਜੇਰਾ ਬਾਬਾ ਨਾਨਕ ਤੇ ਫਤੇਗੜ ਚੋੜੀਆਂ ਇਹਨਾਂ ਨੂੰ ਪ੍ਰਿੰਸੀਪਲ, ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ ਪਲੱਸ ਡਰਾਈਵਰ ਵੀ। ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕਵੈਸਟ ਕਰਾਂਗਾ ਕਿ ਅੱਜਕੱਲ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਬਾਈਕ ਨਾ ਦੇਵੋ ਜੇ ਕਿਸੇ ਨੂੰ ਦੇਣਾ ਵਾ ਤੇ 18 ਸਾਲ ਦਾ ਹੋ ਜਾਏਗਾ ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਐ ਸਰ ਜੇ ਉਹ ਨਵੀਂ ਸਰਕਾਰ ਕੋਲ ਇੱਕ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਇੱਕ ਟੈਕਸਾਈਆਂ ਸਰ ਐਦ ਬੜੀ ਬੇਰਦੀਆਂ ਆ ਤੁਹਾਨੂੰ ਪਤਾ ਕੀ ਅੱਜ ਕੱਲ ਜਿਹੜਾ ਅੰਡੇ ਇਸ ਦਾ ਫਾਈਨ ਬਹੁਤ ਹੈਵੀ ਆ ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਆ ਕੱਲ ਆਪਾਂ 37 ਮੋਟਰਸਾਈਕਲ ਬੰਦ ਕੀਤੇ ਆ ਜੀ ਸਰ ਉਹਦੇ ਵਿੱਚ ਆਟਿਆ ਸਾਹਿਬ ਆਣਗੇ ਡੀਓ ਸਾਹਿਬ ਆਣਗੇ ਸਾਡੀ ਡਿਪਾਰਟਮੈਂਟ ਵੱਲੋਂ ਆਣਗੇ ਡੀਐਸਪੀ ਟੈਪਿੰਗ ਚਾਰਜ ਸਾਰੇ ਆਰ ਸਰਕਾਰ ਵੱਲੋਂ ਕਾਫੀ ਸਖਤ ਹਦਾਇਤਾਂ ਦਿੱਤੀਆਂ ਚੂੜੀਆਂ ਵਿੱਚ ਬੱਚਿਆਂ ਦੇ ਬਾਹਰ ਨੂੰ ਲੈ ਕੇ ਪਰ ਬੱਚੇ ਨਾ ਦੇ ਪੇਰੈਂਟ ਸਮਝਦੇ ਨਾ ਬੱਚੇ ਸਮਝਦੇ ਸਰ ਉਹ ਦੇਖੋ ਜੀ ਆਪਾਂ ਦਾ ਕੰਟੀਨਿਊ ਥੋੜੇ ਦਿਨ ਪਹਿਲਾਂ ਆਪਾਂ ਦਿਨਾਂ ਨਗਰ ਕੀਤਾ ਸ਼੍ਰੀ ਹਰਗੋਬਿੰਦਪੁਰ ਬਟਾਲਾ ਫਤਿਹਗੜ ਚੂੜੀਆਂ ਚ ਗਾ ਰਹੇ ਹਾਂ ਸਰ ਆਪਾਂ ਤੇ ਜਿੱਥੇ ਜਾਈਦਾ ਆਪਣੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਏ ਪਲੱਸ ਵੱਧ ਤੋਂ ਵੱਧ ਬੱਚਿਆਂ ਨੂੰ ਪਹੁੰਚ ਕੀਤਾ ਜਾਏ ਧਿਆਨ ਆਰੇ ਦਿੱਖਿਆ ਜਾ ਸਕੇ ਸਰ ਅੱਜ ਤੁਹਾਡੇ ਵਿੱਚ ਬਰਕਰਾਰ ਤੇ ਤੇ ਮਾਨ ਚੈਕਿੰਗ ਕੀਤੀ ਜਾ ਰਹੀ ਹੈ ਜਿਲ੍ਹਾ ਬਾਸਰਾ ਸ਼ਾਸਤਰੀ ਤੁਹਾਡੇ ਨਾਲ ਮੌਜੂਦ ਨੇ ਇਹ ਸਾਰਾ ਜਿਹੜਾ ਐਕਸ਼ਨ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਇਹ ਐਕਸ਼ਨ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪਣੀ ਟੀਮ ਭੇਜੀਆਂ ਨੇ ਵਕ ਵਕ ਪਿੰਡੂ ਖੇਤਰਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਸਕੂਲ ਜਿਹੜੇ ਵੀ ਕੱਲੇ ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕ ਛੋਟੀ ਅੰਡਰੇਜ ਬੱਚੇ ਨੇ ਜਿਹੜੇ ਇਹ ਵੀਕਲ ਤੇ ਦੋ ਦੋ ਤਿੰਨ ਤਿੰਨ ਚੜ ਕੇ ਤੇ ਖਰਾਬੀ ਕਰਦੇ ਸਾਰੇ ਸ਼ਹਿਰ ਦੇ ਵਿੱਚ ਵੱਡੇ ਹਾਰ ਲਾਏ ਨੇ ਤੇ ਉਹਦੇ ਲਈ ਵੱਖ-ਵੱਖ ਦੌਰੇ ਹੁੰਦੇ ਨੇ ਜੀ ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ ਉਹ ਖੇਤਰ ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ ਉਸ ਉਸ ਤਰ੍ਹਾਂ ਦਾ ਜਾਏ ਸਰ ਇੱਥੇ ਕਿੰਨੇ ਕ ਬੱਚਾ ਦੇ ਬਾਅਦ ਕਰੀ ਨੇ ਉਹਨਾਂ ਨੂੰ ਕਿੱਡਾ ਕ ਚਲਾਨ ਕੱਟੇ ਗਏ ਜਾਂ ਜਿਹਨਾਂ ਨੂੰ ਕਈਆਂ ਵਾਰਨਿੰਗ ਦੇ ਕੇ ਛੱਡਿਆ ਗਿਆ ਇੱਥੇ 40 ਤੋਂ 50 ਬਾਂ ਚੈੱਕ ਚੁੱਕ ਕੀਤੇ ਗਏ ਨੇ ਜੀ ਵਿੱਚ ਕੁਝ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ ਇਹ ਤੋਂ ਪਹਿਲਾਂ ਕਣੀ ਹੈ ਕਿ ਵੰਗਰੇ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਜੀ ਇਸੇ ਤਰ੍ਹਾਂ ਸਰ ਵੀ ਟ੍ਰੈਫਿਕ ਦਾ ਅਕੜ ਅਸਰ ਬਣੇ ਜਾਂਦਾ ਹੈ ਪਟਾਲੇ ਤੁਸੀਂ ਕਾਫੀ ਜਿਹੜਾ ਕੰਟਰੋਲ ਕੀਤਾ ਬੜੇ ਘਣ ਏਰੀਆ ਜਿਹੜਾ ਜਿਹੜੇ ਫੁੱਟਪਾਥਾਂ ਦੇ ਪਟਾਕੇ ਵੜਿਆ ਇੱਥੇ ਵੀ ਤੁਹਾਡੇ ਵਿੱਚ ਹੈ ਹੈਗਾ ਵਾਪਸ ਇਹ ਅਧਿਕਾਰ ਖੇਤਰ ਅੰਦਰ ਵੀ ਇੱਧਰ ਇੱਧਰ ਤੁਸੀਂ ਆ ਸਕਦੇ ਜੇ ਉਹਨਾਂ ਦੇ ਕੰਟਰੋਲ ਕਰੋ ਬੜਾ ਇਹ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਨਜੋ ਖਸਤਾਨ ਸਾਹਿਬ ਦਾ ਜਿਤਨਾ ਹੁਕਮ ਮਿਲਦੇ ਨੇ ਤੇ ਜਿਤਨਾ ਸਾਡੀ ਸੀਨੀਅਰ ਟੀਮ ਕਹਿੰਦੀ ਉਹ ਲਾਗੇ ਦੁਰਜੀਦਾ ਜੀ ਉਹਦੇ ਤਾਈ ਦੀ ਅਜੂ ਖਤੇਗੜ ਚੋੜੀਆਂ ਆਏ ਆ ਤੇ ਫੇਰ ਵੀ ਹੁੰਦੇ ਜਾਂਦੇ ਰਵਾਂਗੇ ਲਗਾਤਾਰ ਚੱਲਦਾ ਰਹਿਣਾ ਇਹ ਕੰਮ ਹੈ ਸਰ ਜਿਹੜੇ ਕੋਈ ਵਾਰਨਿੰਗ ਦੇ ਕੇ ਛੱਡੇ ਆ ਉਹਨਾਂ ਦੇ ਕੋਈ ਪੇਰਾਸ਼ਰ ਵੀ ਬੁਲਾਇਆ ਕਿ ਉਹਦਾ ਬੱਚਾ ਨੂੰ ਛੱਡਦਾ ਵਾ ਉਹਨਾਂ ਨੂੰ ਹੀ ਬੁਲਾ ਰਹੇ ਆ ਤੇ ਇਹਨਾਂ ਨੂੰ ਨਕਦ ਜੁਰਮਾਨਾ ਪਾਇਆ ਇਹਨਾਂ ਨੂੰ 1000-100 ਰੁਪਏ ਦਾ ਇਹਨਾਂ ਦਾ ਚਲਾਨ ਕੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਣ ਕੇ ਤੇ ਬਾਕੀਆਂ ਨੂੰ ਹਦਾਇਤਾਂ ਕੀਤੀਆਂ ਤੇ ਛੱਡਿਆ ਗਿਆ